ਕੀ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ? 7 ਸਾਲ ਪਹਿਲੇ ਜਦੋਂ ਆਪਣੀ ਸਰਕਾਰ ਗਈ, ਉਦੋਂ ਆਪਣਾ ਬੀਜੇਪੀ ਨਾਲ ਸਮਝੌਤਾ ਸੀ। ਆਪਾਂ ਕਿਸਾਨੀ ਕਰਕੇ ਆਪਾਂ ਉਹਨਾਂ ਨੂੰ ਲੱਤ ਮਾਰੀ, ਸਮਝੌਤੇ ਨੂੰ, ਮਿਨਿਸਟਰੀ ਨੂੰ ਲੱਤ ਮਾਰੀ, ਕਿਉਂਕਿ ਅਸੀਂ ਅਕਾਲੀ ਦਲ ਅਸੂਲਾਂ ਦੀ ਪਾਰਟੀ ਹੈ, ਅਸੂਲ ਤੇ ਖੜਦੀ ਹੈ। ਸਾਡੇ ਵਾਸਤੇ ਸਰਕਾਰਾਂ ਬਣਾਉਣੀਆਂ, ਸਰਕਾਰਾਂ 'ਚ ਮੰਤਰੀ ਬਣਨਾ ਇੰਨਾ ਜ਼ਰੂਰੀ ਨਹੀਂ। ਆਪਣੇ ਵਾਸਤੇ ਆਪਣਾ ਪੰਜਾਬ, ਆਪਣੀ ਕੌਮ ਹੈ, ਆਪਣੀ ਕਿਸਾਨੀ ਹੈ, ਆਪਣੇ ਗਰੀਬ ਹੈ, ਆਪਣਾ ਪੰਜਾਬ ਹੈ। ਜੇ ਅਕਾਲੀ ਦਲ ਕੱਲੀਆਂ ਬਾਕੀ ਸਿਆਸੀ ਪਾਰਟੀਆਂ ਵਾਂਗੂ ਅਕਾਲੀ ਲੀਡਰਾਂ ਦਾ ਧਿਆਨ ਕੱਲਾ ਸਰਕਾਰ ਬਣਾਉਣਾ ਸੀ, ਤੇ 103 ਸਾਲ ਚ ਕੱਲੇ 22-23 ਸਾਲ ਨਹੀਂ ਸਰਕਾਰ ਰਹਿਣੀ ਸੀ, ਫਿਰ ਤਾਂ ਬਹੁਤ ਸਾਲ ਰਹਿਣੀ ਸੀ। ਫਿਰ ਵੱਡੇ ਬਾਦਲ ਸਾਹਿਬ ਨੂੰ 16 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ, ਭੂੰਦੜ ਸਾਹਿਬ ਨੂੰ 8-8, 10-10 ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ। ਅਸੀਂ ਵੀ ਗੱਲ ਕਰ ਸਕਦੇ ਸੀ। ਭੂੰਦੜ ਸਾਹਿਬ ਨੂੰ ਮੈਨੂੰ ਲੱਗਦਾ ਕਿੰਨੇ ਸਾਲ ਐਨਐਸਏ 'ਚ ਰੱਖਿਆ? 8 ਸਾਲ ਦੇ ਕਰੀਬ ਐਨਐਸਏ। ਬਾਦਲ ਸਾਹਿਬ ਨੂੰ 15 ਸਾਲ ਐਨਐਸਏ। ਨਾ ਭੂੰਦੜ ਸਾਹਿਬ ਨੇ ਕਿਹਾ ਹੈ 17 ਸਾਲ, ਨਾ ਬਾਦਲ ਸਾਹਿਬ ਨੇ ਕਿਤੇ ਕਿਹਾ ਮੈਨੂੰ ਛੱਡ ਦਿਓ ਐਨਐਸਏ ਜੇਲ੍ਹ ਤੋਂ। ਹੈਂ? ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਜੇਲ੍ਹ ਵਾਲੇ ਕਹਿੰਦੇ ਸੁਪਰਡੈਂਟ ਕਿ ਤੁਸੀਂ ਦਰਖਾਸਤ ਦੇ ਦਿਓ ਕਿ ਅਸੀਂ ਜ਼ਮਾਨਤ ਮੈਨੂੰ ਚਾਹੀਦੀ ਹੈ ਵਿਆਹ ਵਾਸਤੇ। ਬਾਦਲ ਸਾਹਿਬ ਕਹਿੰਦੇ ਨਾ, ਮੈਂ ਵਿਆਹ ਤੇ ਨੂੰ। 16 ਸਾਲ। ਆਹ ਹੈ ਕੌਮ ਦੇ ਹੀਰੇ, ਜਿਨ੍ਹਾਂ ਨੇ ਕਿਤੇ ਡਰੇ ਨਹੀਂ। ਕਿਹੜੀਆਂ ਜੇਲ੍ਹਾਂ ਸੀ? ਤਾਮਿਲਨਾਡੂ, ਬਾਦਲ ਸਾਹਿਬ ਕੋਇੰਬਟੂਰ ਚ, ਕੋਈ ਆਪਣੇ ਵੀਰ ਸੀ ਮਣੀਪੁਰ ਦੀ ਜੇਲ੍ਹ 'ਚ, ਕੋਈ ਮਹਾਰਾਸ਼ਟਰ ਦੀ ਜੇਲ੍ਹ 'ਚ, ਪੰਚ ਬੜੀ ਕਿਤੇ। ਆਹ ਅਕਾਲੀ ਲੀਡਰਸ਼ਿਪ ਹੈ। ਤੁਹਾਡੇ ਨਾਲ ਤੁਹਾਡੇ ਬਜ਼ੁਰਗ ਹੋਣੇ ਹੈ, ਤੁਹਾਡੇ ਬਜ਼ੁਰਗ ਜਿਹੜੇ ਬਾਦਲ ਸਾਹਿਬ ਦੇ ਨਾਲ, ਭੂੰਦੜ ਸਾਹਿਬ ਨਾਲ, ਅਕਾਲੀ ਦਲ ਨਾਲ ਕੋਈ ਸਾਰੇ ਮਿਲੇ, ਸਾਰੇ ਪਰਿਵਾਰ ਤੁਹਾਡੇ ਬਜ਼ੁਰਗਾਂ ਦਾ ਤੁਸੀਂ ਇਤਿਹਾਸ ਦੇਖ ਲਓ, ਕੋਈ 5 ਸਾਲ ਕੱਢੀ ਹੈ ਜੇਲ੍ਹ, ਕਿਸੇ ਨੇ ਕੋਈ ਜ਼ਮਾਨਤ ਮੰਗੀ ਹੈ ਕਿ ਸਾਨੂੰ ਕੱਢੋ, ਮੰਗੀ ਹੈ ਕਿ ਨਹੀਂ? ਕਿਸੇ ਨੇ ਨਹੀਂ। ਆਪਣੀ ਕੌਮ ਦਾ ਅਸੂਲ ਹੀ ਨਹੀਂ ਹੈ ਕਿ ਸਾਨੂੰ ਕੱਢੋ। ਅਸੀਂ ਤਾਂ ਲੜਨ ਵਾਸਤੇ, ਕੌਮ ਵਾਸਤੇ ਲੜਦੇ ਹਾਂ। ਹੁਣ ਤਾਂ ਮੈਂ ਤਾਂ ਗੱਲ ਤੇ ਫਿਰ ਤੋਂ ਆਉਣਾ ਹੈ। ਅਸੀਂ ਤਾਂ ਲੱਤ ਮਾਰਤੀ, ਫਿਰ ਬੀਜੇਪੀ ਨੇ ਸੋਚਿਆ, ਅੱਜ ਇਹ ਸੈਂਟਰ ਦੀਆਂ ਪਾਰਟੀਆਂ ਨੇ ਸੋਚਿਆ ਕਿ ਆਹ ਜਿਹੜੀ ਕੌਮ ਹੈ ਇਹਨੂੰ ਕਮਜ਼ੋਰ ਕਰੋ, ਇਹਨਾਂ ਦੀ ਤਾਕਤ ਕਮਜ਼ੋਰ ਕਰੋ, ਫੌਜ ਨੂੰ ਕਮਜ਼ੋਰ। ਅਸੀਂ ਤਾਂ ਕਰਤਾ ਗੱਲਾਂ, ਏਜੰਸੀਆਂ ਆ ਗਈਆਂ, ਏਜੰਸੀਆਂ ਨੇ ਪ੍ਰਚਾਰ ਸ਼ੁਰੂ ਕਰਤਾ ਅਕਾਲੀ ਦਲ ਦੇ ਖਿਲਾਫ, ਵੱਡੇ ਬਾਦਲ ਸਾਹਿਬ ਦੇ ਖਿਲਾਫ, ਮੇਰੇ ਖਿਲਾਫ, ਆਪਣੇ ਬੰਦੇ ਖੜੇ ਕਰਤੇ ਏਜੰਸੀਆਂ ਨੇ, ਬੇਅਦਬੀ ਦਾ ਕਰਕੇ ਪ੍ਰਚਾਰ ਕਰਤਾ ਜੀ ਅਕਾਲੀ ਦਲ ਨੇ ਬੇਅਦਬੀ ਕਹੀ ਹੈ। ਜਾਂ ਜਿਹੜੀ ਪਾਰਟੀ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਬਣੀ ਹੋਏ, ਹੁਣ ਗੁਰੂ ਘਰ ਦੀ ਬੇਅਦਬੀ ਕਰੂਗੀ?
ਤੇ ਹੁਣ 7 ਸਾਲ ਹੋ ਗਏ, ਕਿਹੜੇ ਅਕਾਲੀ ਦਲ ਦੇ ਲੀਡਰ ਨੂੰ ਫੜਿਆ ਉਹਨਾਂ ਨੇ, ਕੀ ਬੇਅਦਬੀ ਕੀਤੀ ਹੈ? ਤੇ ਕਿਹੜੇ ਕਹਿੰਦੇ ਸੀ ਦਾਦੂਵਾਲ ਵਰਗੇ, ਮੰਡ ਵਰਗੇ, ਉਹ ਬਹਿੰਦੇ ਸੀ ਨਾ, ਤੇ ਕਿੱਥੇ ਆ? ਬੀਜੇਪੀ 'ਚ ਹੈ। ਉਹਨਾਂ ਨੂੰ ਤਾਂ ਕੋਈ ਕਹਿੰਦਾ ਨਹੀਂ। ਹੁਣ ਬੇਅਦਬੀਆਂ ਹੋ ਰਹੀਆਂ, ਪਿੱਛੇ ਗੁਰਦਾਸਪੁਰ ਹੋਈ, ਹੁਸ਼ਿਆਰਪੁਰ ਹੋਈ, ਕੋਈ ਬੋਲਿਆ? ਜੇ ਉੱਥੇ ਬੋਲਿਆ ਤੇ ਗਿਆ ਤਾਂ ਐਸਜੀਪੀਸੀ ਤੇ ਅਕਾਲੀ ਦਲ ਦੇ ਲੋਕ ਗਏ। ਉਹ ਜਿਹੜੇ ਬਹਿੰਦੇ ਹੁੰਦੇ ਸੀ ਉਹ ਕਿੱਧਰ ਗਏ? ਜਿਹੜੇ ਆਪਣਾ ਨੂੰ ਕੋਈ ਸੰਤ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ, ਹੁਣ ਕਿੱਧਰ ਹੈ? ਉਹਨਾਂ ਦਾ ਮਿਸ਼ਨ ਇੱਕੋ ਇੱਕ ਸੀ ਕਿ ਅਕਾਲੀ ਦਲ ਨੂੰ ਖਤਮ ਕਰ ਦਿਓ, ਅਕਾਲੀ ਦਲ ਨੂੰ ਕਮਜ਼ੋਰ ਕਰ ਦਿਓ, ਕੌਮ ਦੀ ਤਾਕਤ ਨੂੰ ਕਮਜ਼ੋਰ ਕਰ ਦਿਓ, ਫਿਰ ਆਪਣੇ ਆਪ ਹੀ ਅਸੀਂ ਇੱਥੇ ਵੜਾਂਗੇ। ਫਿਰ ਉਹਨਾਂ ਨੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਤੁਹਾਡੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ। ਅੱਜ ਹਾਲਾਤ ਦੇਖੋ ਕੀ ਬਣਾ ਗਈ ਤੁਹਾਡੀ ਕੌਮ ਦੀ। ਆਪਣੇ ਪੰਜ ਤਖਤ ਸਾਹਿਬ ਹੈ, ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਪੂਰਾ ਕਬਜ਼ਾ ਕਰ ਲਿਆ। ਤਖਤ ਹਜ਼ੂਰ ਸਾਹਿਬ ਤੇ ਜਿਹੜੀ ਕਮੇਟੀ ਬਣਾਈ ਸੀ 50-60 ਸਾਲ ਪਹਿਲੇ, ਸੰਘਰਸ਼ ਕਰਕੇ ਕਾਨੂੰਨ ਬਦਲ ਦਿੱਤਾ। ਹੁਣ ਕਿਹਾ ਕਿ ਕੋਈ ਐਸਜੀਪੀਸੀ ਦਾ ਨੁਮਾਇੰਦਾ ਨਹੀਂ, ਕੋਈ ਸਿੰਘ ਸਭਾ ਦੇ ਲੋਕੀ ਨਹੀਂ ਜਾਣਗੇ। 12 ਬੰਦੇ ਮਹਾਰਾਸ਼ਟਰ ਦੀ ਸਰਕਾਰ ਨੋਮੀਨੇਟ ਕਰੂਗੀ, ਜਿਹਨੂੰ ਮਰਜ਼ੀ ਆਪਣੇ ਆਰਐਸਐਸ ਵਾਲੇ। ਤਖਤ ਹਜ਼ੂਰ ਸਾਹਿਬ ਦੀ ਕਮੇਟੀ ਲੈ ਗਏ, ਤਖਤ ਪਟਨਾ ਸਾਹਿਬ ਦੀ ਕਮੇਟੀ ਲੈ ਗਏ, ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਆਪਾਂ ਜਿੱਤੇ ਸੀ, ਜੋ ਬੀਜੇਪੀ ਸ਼ਾਮਲ ਕਰ ਲਏ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ, ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ ਤੇ ਆਪਣੇ ਅਕਾਲੀ ਦਲ ਨੇ ਰੌਲਾ ਪਾ ਲਾਇਆ, ਚਾਬੀਆਂ ਦਾ ਮੋਰਚਾ ਆਪਾਂ ਲਾ ਕੇ ਮਜਬੂਰ ਕਰ ਦਿੱਤਾ ਉਹਨਾਂ ਨੂੰ। ਇਹਨਾਂ ਨੇ ਸੁਪਰੀਮ ਕੋਰਟ ਨੇ ਉਹ ਵੀ ਤੋੜ ਦਿੱਤੀ। ਤੇ ਤੁਸੀਂ ਦੇਖੋ ਹਰਿਆਣੇ 'ਚ ਕੀ ਹਾਲ ਆ ਹੁਣ। ਹਰਿਆਣਾ ਕਮੇਟੀ ਦੇ ਵਿੱਚ ਹੁਣ ਆਰਐਸਐਸ ਦੇ ਬੰਦੇ ਆ ਦਾਦੂਵਾਲ ਵਰਗੇ ਬਣਾਈ ਬੈਠੇ ਆ। ਕੀ ਹੁਣ ਹੋਇਆ ਕੀ, ਜਦੋਂ ਬਾਰਡਰ ਤੇ ਆਪਣੇ ਕਿਸਾਨਾਂ ਦੇ ਉੱਤੇ ਬੰਬ ਸਿੱਟੇ ਜਾਂਦੇ ਸੀ, ਪੁਲਿਸ ਕਿੱਥੇ ਠਹਿਰਾਈ ਸੀ? ਗੁਰੂ ਘਰਾਂ ਵਿੱਚ, ਕਿਉਂਕਿ ਕਮੇਟੀ ਉਹਨਾਂ ਦੀ ਸੀ। ਅੱਜ ਦਿੱਲੀ ਬੰਗਲਾ ਸਾਹਿਬ ਜਾਂ ਸੀਸਗੰਜ ਸਾਹਿਬ ਜਾਂ ਜਿੰਨੇ ਵੀ ਗੁਰੂ ਘਰ ਹੈ, ਪਹਿਲੇ ਕੋਈ ਵੀ ਆਉਂਦਾ ਸੀ ਉੱਥੇ ਲੰਗਰ ਛਕ ਜਾਂਦਾ ਸੀ। ਹੁਣ ਜੰਤਰ ਮੰਤਰ 'ਚ ਕੋਈ ਬੰਗਾਲ ਤੋਂ ਆਉਂਦਾ ਧਰਨਾ ਦੇਣ ਵਾਸਤੇ, ਕੋਈ ਯੂਪੀ ਤੋਂ ਆਉਂਦੇ, ਲੋਕੀ ਲੰਗਰ ਇੱਥੇ ਖਾਂਦੇ ਸੀ, ਭਾਵੇਂ ਕਿਤੋਂ ਵੀ ਆਉਂਦਾ ਸੀ। ਹੁਣ ਆ ਜਿਹੜੇ ਦਿੱਲੀ ਕਮੇਟੀ ਦੇ ਸਰਸੇ ਵਰਗੇ, ਉਹਨਾਂ ਨੇ ਕੀ ਕੀਤਾ ਕਿ ਜਿਹੜਾ ਮੋਦੀ ਦੇ ਖਿਲਾਫ ਧਰਨਾ ਦੇਊਗਾ ਉਹਨੂੰ ਲੰਗਰ ਨਹੀਂ ਦੇਣਾ। ਹੁਣ ਆਹ ਤਾਂ ਹਾਲਾਤ ਬਣਾ ਦੇ। ਜੇ ਹਲੇ ਵੀ ਨਹੀਂ ਜਾਗੋਗੇ, ਹਲੇ ਵੀ ਨਹੀਂ ਕਰੋਗੇ, ਫਿਰ ਤੁਹਾਡੇ ਇੱਥੇ ਕਾਬਜ ਕਰ ਦਾਂਗੇ। ਹਲੇ ਤਾਂ ਬਾਰਡਰ ਤੇ ਤੁਹਾਨੂੰ ਬੰਬਾਂ ਨਾਲ ਮਾਰਿਆ ਸੀ, ਫਿਰ ਤਾਂ ਘਰੋਂ ਜੋ ਘਰੋਂ ਕੱਢ ਕੇ ਕੁੱਟਣਗੇ।
ਘਰੋਂ ਕੱਢ ਕੇ, ਜੇ ਤੁਹਾਡੀ ਆਪਣੀ ਫੌਜ ਨਹੀਂ ਤਕੜੀ ਰੱਖੋਗੇ। ਆਪਾਂ ਗੱਲਾਂ 'ਚ ਆ ਜਾਂਦੇ ਆ, ਆਪਾਂ ਭੁੱਲ ਜਾਂਦੇ ਆ, ਵੇਸਲੇ ਹੋ ਗਏ। ਆਪਣੀ ਕੌਮ ਨੂੰ ਹੋ ਕੀ ਗਿਆ? ਇੰਨੀ ਬਹਾਦਰ ਕੌਮ ਆ ਆਪਣੀ। ਦੇਖੋ, ਐਸ 1 ਜੂਨ ਨੂੰ ਤੁਸੀਂ ਵੋਟਾਂ ਪਾਉਣੀਆਂ, 1 ਜੂਨ ਨੂੰ ਵੋਟਾਂ ਪਾਉਣੀਆਂ ਕਿ ਨਹੀਂ? 1 ਜੂਨ ਹੀ ਹੈ ਨਾ। 40 ਸਾਲ ਪਹਿਲੇ 1 ਜੂਨ ਨੂੰ ਕੀ ਹੋਇਆ ਸੀ? ਭੁੱਲ ਗਏ ਤੁਸੀਂ ਸਾਰੇ। 40 ਸਾਲ 1 ਜੂਨ ਨੂੰ ਇੰਦਰਾ ਗਾਂਧੀ ਨੇ ਟੈਂਕਾਂ ਤੇ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ 1 ਜੂਨ ਨੂੰ। ਤੇ ਜਿਹੜਾ ਸਿੱਖ ਫਿਰ ਵੀ ਕਾਂਗਰਸ ਨੂੰ ਵੋਟਾਂ ਪਾਉਂਦਾ ਹੈ, ਫਿਰ ਉਹਨੂੰ ਕੀ ਕਹੀਏ ਆਪਾਂ? ਆਪਾਂ ਤਾਂ ਭੁੱਲੀ ਬੈਠੇ ਆਂ। ਟੈਂਕਾਂ ਤੋਪਾਂ ਨਾਲ ਗੁਰੂ ਘਰ ਢਾਤੇ ਤੇ ਉਸ ਪਾਰਟੀ ਦੀ ਸਰਕਾਰ ਤਿੰਨ ਵਾਰ ਬਣਾਤੀ ਆਪਾਂ। ਉਹਦੇ ਬਾਅਦ 84 ਦੇ ਅੰਦਰ, 84 ਦੇ ਅੰਦਰ ਟੈਂਕ ਭੇਜੇ, 85 ਚ ਪੰਜਾਬ ਦੇ ਅਸੈਂਬਲੀ ਦੇ ਇਲੈਕਸ਼ਨ ਹੋਏ, 35 ਐਮਐਲਏ ਕਾਂਗਰਸ ਦੇ ਜਿਤਾਤੇ ਇੱਥੇ। ਫਿਰ ਆਪਾਂ ਕੀ ਕਹਿੰਦੇ ਆਪਣੇ ਆਪ ਨੂੰ? ਜਿਹੜੀ ਪਾਰਟੀ ਤੁਹਾਡੇ ਵਾਸਤੇ ਮਰਦੀ ਹੈ, ਜਿਹਨੇ ਤੁਹਾਨੂੰ ਰੋਟੀ ਦਿੱਤੀ ਹੈ, ਖੇਤੀ ਬਚਾਇਆ ਤੁਹਾਨੂੰ ਹੈ, ਤੁਸੀਂ ਦੇਖੋ ਇੱਕ ਇੱਕ ਚੀਜ਼ ਇੱਥੇ ਕੀਤੀ ਹੈ, ਉਹਦੇ ਤਰਫ ਤਾਂ ਆਪਾਂ ਸਾਰੇ ਖਿਲਾਫ ਹੈ। ਹੁਣ ਆਹ ਝਾੜੂ ਵਾਲੇ ਆ ਗਏ। ਝਾੜੂ ਵਾਲੇ ਕੀ ਕੀਤਾ ਇਹਨਾਂ ਨੇ? ਬਦਲਾ, ਬਦਲਾ, ਬਦਲਾ। ਆਪਣੇ ਤੋਂ ਸਿਆਣੇ ਉਹ ਦੂਜੀਆਂ ਸੂਬੇ ਵਾਲੇ ਆ। ਆ ਗੁਜਰਾਤੀ ਦੇਖ ਲਓ ਯਾਰ, 30 ਸਾਲ ਹੋ ਗਏ, ਕਿਸੇ ਨੂੰ ਵੜਨ ਨਹੀਂ ਦਿੰਦੇ ਮੋਦੀ ਤੋਂ ਬਗੈਰ ਆਪਣੇ ਸੂਬੇ ਵਿੱਚ। ਉਹ ਕਹਿੰਦੇ ਮੋਦੀ ਸਾਡਾ ਹੈ ਤੇ ਅਸੀਂ ਤਾਂ ਮੋਦੀ ਨੂੰ ਵੋਟ ਪਾਉਣੀ ਹੈ, ਕਿਉਂਕਿ ਮੋਦੀ ਸਾਨੂੰ ਸਾਰਾ ਕੁਝ ਦਿੰਦਾ ਹੈ।